ਕਾਲ ਜੀ ਮੈਂ ਹਮੇਸ਼ਾ ਤੁਸੀ ਦੇਖ ਰਹੇ ਹੋ ਲੋਕ ਰਾਸ਼ਟਰੀ ਟੀਵੀ ਅੱਜ ਦੀ ਤਾਜ਼ਾ ਖਬਰ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝੀ ਕਰਨ ਜਾ ਰਹੀ ਹਾਂ ਮਨਰੇਗਾ ਸਕੀਮ ਨੂੰ ਬੰਦ ਕਰਨ ਅਤੇ ਇਸ ਦੇ ਵਿੱਚ ਕੀਤੀਆਂ ਜਾ ਰਹੀਆਂ ਤਬਦੀਲੀਆਂ ਦੇ ਵਿਰੁੱਧ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸੂਬਾ ਪੱਦਰੀ ਸੰਘਰਸ਼ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਸੰਘਰਸ਼ ਦੀ ਸ਼ੁਰੂਆਤ ਮਾਝਾ ਖੇਤਰ ਤੋਂ ਕੀਤੀ ਗਈ ਹੈ ਜਿਸ ਦੇ ਵਿੱਚ ਅੰਮ੍ਰਿਤਸਰ ਅਤੇ ਗੁਰਦਾਸਪੁਰ ਮੁੱਖ ਕੇਂਦਰ ਰਹੇ ਨੇ ਇਸ ਮੌਕੇ ਦੇ ਵਿੱਚ ਪੰਜਾਬ ਕਾਂਗਰਸ ਦੇ ਇੰਚਾਰਜ ਅਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਪੁਪੇਸ਼ ਬਗੇਲ ਨੇ ਮੀਡੀਆ ਨਾਲ ਗੱਲਬਾਤ ਕਰਦਿਆ ਕਿ ਹੈ ਕਿ ਇਹ ਬਿਆਨ ਕਾਂਗਰਸ ਵੱਲੋਂ ਪਹਿਲਾਂ ਕੀਤੇਆਂ ਗਈਆਂ ਪ੍ਰੈਸ ਕਾਨਫਰੰਸਾਂ ਤੋਂ ਬਾਅਦ ਅਗਲਾ ਵੱਡਾ ਕਦਮ ਰਹੇਗਾ आज ਤੋਂ ਸ਼ੁਰੂ ਹੋਇਆ ਇਹ ਭਿਆਨ ਲਗਭਗ 15 ਦਿਨਾਂ ਤੱਕ ਚੱਲੇਗਾ ਜਿਸ ਦੇ ਤਹਿਤ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਭਾਵਾਂ ਕੀਤੀਆਂ ਜਾਣਗੀਆਂ ਅਤੇ ਮਜ਼ਦੂਰਾ ਤੇ ਮਜ਼ਦੂਰ ਮਹਿਲਾਵਾਂ ਨਾਲ ਸਿੱਧੀ ਗੱਲਬਾਤ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਮਨਰੇਗਾ ਗਰੀਬਾਂ ਅਤੇ ਮਜ਼ਦੂਰ ਵਰਗ ਦੀ ਲਾਈਫਲਾਈਨ ਹੈ ਪਰ ਕੇਂਦਰ ਦੀ ਭਾਜਪਾ ਸਰਕਾਰ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਨੂੰ ਲਗਭਗ ਖਤਮ ਕਰਨ ਦਾ ਮਨ ਬਣਾ ਲਿਆ ਹੈ। ਇਸ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕਿਹਾ ਹੈ ਕਿ ਮਨਰੇਗਾ ਯੋਜਨਾ ਕਾਂਗਰਸ ਸਰਕਾਰ ਨੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਅਤੇ ਸੋਨੀਆ ਗਾਂਧੀ ਦੀ ਅਗਵਾਈ ਹੇਠ ਸ਼ੁਰੂ ਕੀਤੀ ਸੀ ਤਾਂ ਜੋ ਗਰੀਬ ਪਰਿਵਾਰ ਨੂੰ ਘਰ ਬੈਠੇ ਰੋਜ਼ਗਾਰ ਦੀ ਗਾਰੰਟੀ ਮਿਲ ਸਕੇ ਉਨਾਂ ਨੇ ਦੋਸ਼ ਲਗਾਇਆ ਹੈ ਕਿ ਕੇਂਦਰ ਸਰਕਾਰ ਨੇ ਫੰਡਾਂ ਵਿੱਚ ਕਟੌਤੀ ਕੀਤੀ ਹੈ ਡਾਕਟਰ ਰਾਜਕੁਮਾਰ ਵੇਰਕਾ ਨੇ ਕਿਹਾ ਹੈ ਕਿ ਮਨਰੇਗਾ ਬਚਾਓ ਸੰਗਰਾਮ ਦੀ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕੀਤੀ ਗਈ ਹੈ ਅਤੇ ਇਹ ਸੰਘਰਸ਼ 12 ਤਰੀਕ ਤੱਕ ਲਗਾਤਾਰ ਜਾਰੀ ਰਹੇਗਾ ਜਿਹੜਾ ਮਨਰੇਗਾ ਬਚਾਓ ਸੰਗਰਾਮ ਦੀ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ ਸਾਡੇ ਕਾਂਗਰਸ ਪਾਰਟੀ ਦੇ ਕੌਮੀ ਜਨਰਲ ਸਕੱਤਰ ਤੇ ਛਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਬਪੇਸ਼ बघेल ਜੀ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਅੱਜ ਇਹ ਜਿਹੜੀ ਤੁਸੀਂ ਬਸ ਦੇਖ ਰਹੇ ਹੋ ਵੀ ਇਹ ਸਮੁੱਚੀ ਲੀਡਰਸ਼ਿਪ ਇਸ ਵਾਸਤੇ ਵਿੱਚ ਗੁਰਦਾਸਪੁਰ ਤੋਂ ਬੈਠੇਗੀ ਔਰ ਇਹ ਜਿਹੜੀ ਹੈ 12 ਤਰੀਕ ਤੱਕ ਇਹ ਜਿਹੜੀ ਸੰਗਰਾਮ ਹੈ ਇਹ ਚੱਲੇਗਾ ਇਹਦੀ ਸ਼ੁਰੂਆਤ ਆ ਔਰ ਇਹ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਵੀ ਇਹ ਮਨਰੇਗਾ ਗਰੀਬਾਂ ਦੀ ਲਾਈਫਲਾਈਨ ਹੈ ਮਜ਼ਦੂਰਾਂ ਦੀ ਲਾਈਫਲਾਈਨ ਹੈ ਜਿਹੜੀ ਕਾਂਗਰਸ ਪਾਰਟੀ ਨੇ ਗਰੀਬਾਂ ਵਾਸਤੇ ਰੁਜ਼ਗਾਰ ਦੀ ਗਰੰਟੀ ਦਿੱਤੀ ਸੀ ਔਰ ਰੁਜ਼ਗਾਰ ਦੀ ਗਰੰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਲੋਕਾਂ ਦੀ ਖੋਲੀ ਹੈ ਔਰ ਉਸ ਦੇ ਖਿਲਾਫ ਔਰ ਲੋਕਾਂ ਦੇ ਹਿੱਤ ਦੇ ਵਿੱਚ ਕਾਂਗਰਸ ਪਾਰਟੀ ड़क उतरी है और असी यू लगातार जारी रखा लड़ाई सांसद तो छड़क तक पिंड गलिया तक ये लड़ाई जारी रहेगी मरेगा मर बंद करने के खिलाफ अभियान चलाया हुआ है उसके तहत पंजाब प्रदेश कांग्रेस कमेटी के द्वारा एक कार्यक्रम पहले उन्होंने सभी ज़िलों में प्रेस कॉन्फ्रेंस किया और उसके बाद अभी पाँच दिन के कार्यक्रम हैं जिसमें दस जगह तो सभाएं होगी और उसके अलावा अलग अलग ग्रुपों में मज़दूरों से मजदूर महिलाओं से उनसे सबसे मुलाकात होगी तो कुल मिला करीब पंद्रह कार्यक्रम अभी पाँच दिन में होना है एक कितने दिन का जरा प्रोग्राम होएगा सर? ये अभी पाँच दिन का जी, तो जी। लीडर सर सभी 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 लीडर अलग अलग जगह ज्वाइन मनरेगा ਕਾਂਗਰਸ ਪਾਰਟੀ ਡਾਕਟਰ ਮਨਮੋਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਧੀ ਨੇ ਸ਼ੁਰੂ ਕੀਤੀ ਸੀ ਇਹਦੇ ਪਿੱਛੇ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਰੱਖਿਆ ਸੀ ਉਹ ਸੋਚ ਸੀਗੀ ਇੱਕ ਕਿ ਮਹਾਤਮਾ ਗਾਂਧੀ ਜਿਸ ਤਰੀਕੇ ਨਾਲ ਆਪਦੇ ਤਨ ਤੇ ਕਪੜਾ ਨਾ ਪਹਿਨਦੇ ਹੋਏ ਦੇਸ਼ ਦੇ ਲੋਕਾਂ ਦੀ ਔਰ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਉਹ ਸੈਕਰੀਫਾਈਸ ਇਸ ਕਰਕੇ ਉਹ ਨਾਮ ਰੱਖਿਆ ਗਿਆ ਸੀ ਉਹਨਾਂ ਦੀ ਸੋਚ ਨੂੰ ਲੈ ਕੇ ਇਹ ਮਨਰੇਗਾ ਚ ਹੁਣ ਬਿੱਲ ਲਿਆਂਦਾ ਗਿਆ ਜਿਹੜਾ ਮੁਕੰਮਲ ਤੌਰ ਤੇ ਪੰਜਾਬ ਚ ਵੱਡਾ ਨੁਕਸਾਨ ਬੀਜੇਪੀ ਨੇ ਸਾਡਾ ਘਰਤਾ ਹੁਣ ਮਨਰੇਗਾ ਦਾ ਕੰਮ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਪਿਆ ਪਹਿਲਾਂ 10% ਜਿਹੜਾ ਇਹਦੇ ਚ ਹਿੱਸਾ ਪਾਉਂਦਾ ਸੀ ਉਹ ਪੰਜਾਬ ਪਾਉਂਦਾ ਸੀ ਤੇ 90% ਕੇਂਦਰ ਪਾਉਂਦਾ ਸੀ ਫੇਰ ਵੀ ਸਾਡੇ ਮਨਰੇਗਾ ਭਰਾਵਾਂ ਨੂੰ ਚੰਗਾ ਇਤਰਾ ਕੰਮ ਨਹੀਂ ਮਿਲਦਾ ਸੀ ਕਿਉਂਕਿ ਪੰਜਾਬ ਜਦੋਂ ਦੀ ਝਾੜੂ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਹੈ ਉਹ 10% ਹਿੱਸਾ ਵੀ ਕਈ ਵਾਰੀ ਨਹੀਂ ਮਿਲਦਾ ਸੀ ਤਾਂ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਸਥਿਤੀ ਠੀਕ ਨਹੀਂ ਹੈ ਤੇ ਸਾਡਾ ਉਹ ਪੈਸਾ ਲੈਪਸ ਹੋ ਜਾਂਦਾ ਸੀ ਕੰਮ ਮਿਲ ਨਹੀਂ ਰਿਹਾ ਪਿੰਡਾਂ ਚ ਜਾ ਕੇ ਤੁਸੀਂ ਪੁੱਛ ਲਓ ਇਹਨਾਂ ਨੇ ਕਰਤਾ ਵੀ 40% ਉਹਨਾਂ ਸਟੇਟ ਪਾਏਗੀ ਤੇ 60% ਕੇਂਦਰ ਪਾਏਗਾ ਇਹ ਤਾਂ ਜਰਾ ਸਰਾਸਰ ਜ਼ਾਸੀ ਹੈ ਫਿਰ ਹੁਣ ਗੁੱਠਾ ਲੱਗਿਆ ਕਰੇਗਾ ਬਾਇਓਮੈਟ੍ਰਿਕ ਇਹਰਾ ਲੋਕਾਂ ਦੀ ਹਾਜ਼ਰੀ ਲੱਗੇਗੀ ਬਜ਼ੁਰਗਾਂ ਦੇ ਤਾਂ ਵਿਚਾਰਿਆਂ ਦੇ ਗੁੱਠੇ ਚੱਲਦੇ ਹੀ ਨਹੀਂ ਪਹਿਲਾਂ ਹੀ ਹੁਣ ਐਪ ਸਿਸਟਮ ਕਰਤਾ ਸਾਡੇ ਸਮੇਂ ਹਾਜ਼ਰੀ ਲੱਗਦੀ ਸੀ ਹੱਥ ਨਾਲ ਹੁਣ ਐਪ ਦੇ ਥਰੂ ਹਾਜ਼ਰੀ ਲੱਗਦੀ ਹੈ ਕੰਮ ਕਿਤੇ ਮਿਲਦਾ ਹੈ ਹਾਜ਼ਰੀ ਕਿਤੇ ਲੱਗਦੀ ਹੈ ਫਿਰ ਪੈਸੇ ਨਹੀਂ ਆਉਂਦੇ ਦੋ ਕੰਮ ਐਸੇ ਸਨ ਜਿਹੜਾ ਇਰੀਗੇਸ਼ਨ ਦਾ ਇੱਕ ਤਾਂ ਕੰਮ ਤੇ ਇੱਕ ਰੋਡ ਬੰਬਸਾ ਕੰਮ ਜਿਹੜਾ ਇਹਨਾਂ ਨੇ ਬੈਨ ਕਰਤਾ ਸੋ ਉਹ ਹੈ ਨਹੀਂ ਕੰਮ ਤਾਂ ਸਾਡੇ ਸਾਡੇ ਲੋਕਾਂ ਨੂੰ ਕੰਮ ਹੀ ਨਹੀਂ ਮਿਲਦਾ ਬੁਰਾ ਹਾਲ ਹੈ ਔਰ ਆਮ ਆਦਮੀ ਪਾਰਟੀ ਨੇ ਜਮਾਹਰੇ ਤੇ ਕੋਈ ਕੋਈ ਉਪਰਾਲਾ ਹੀ ਨਹੀਂ ਕੀਤਾ ਸੋ ਇਹ तमाम ਤਕਲੀਫਾਂ ਨੂੰ ਲੈ ਕੇ ਮੈਂ ਦੱਸਿਆ ਸੀਗਾ ਕਿ 1,23,000 ਜੌਬ ਕਾਰਡ ਲੁਧਿਆਣੇ ਦੇ ਬਣੇ ਲੇਕਿਨ 54,000 ਜੌਬ ਕਾਰਡ ਵਾਲਿਆਂ ਨੂੰ ਨੌਕਰੀ ਕੰਮ ਮਿਲਿਆ ਜਿਹੜੇ ਜੋ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ 12 ਪਰਿਵਾਰਾਂ ਨੂੰ ਇਹ ਡੀਸੀ ਕਹਿ ਰਿਹਾ ਸੋ ਕਹਿਣ ਦਾ ਮਤਲਬ ਬੇੜਾ ਘਰ ਕਰਤਾ ਇਰੇ ਨਾਲ ਆਉਣ ਵਾਲੇ ਸਮੇਂ 'ਚ ਬਹੁਤ ਕੰਮ ਖਰਾਬ ਹੋ ਸਕਦਾ ਮੰਰੇਗਾ ਇਸ ਕਰਕੇ ਲਿਆਂਦੀ ਸੀ ਕਿ ਗਰੀਬ ਦਾ ਚੁੱਲਾ ਚੱਲਦਾ ਰਹੇ ਜੇ ਗਰੀਬ ਦਾ ਚੁੱਲਾ ਚੱਲਦਾ ਰਹੇਗਾ ਜੇ ਉਹਦੇ ਪੇਟ ਦੀ ਭੁੱਖ ਮਿਟਦੀ ਰਹੇਗੀ ਤੋ ਆਸ-ਪਾਸੇ ਨਹੀਂ ਦੇਖੇਗਾ ਵਿਚਾਰਾ ਕਿਉਂਕਿ ਉਹਰੇ ਬੱਚੇ ਪੜ੍ਹ ਰਹੇ ਸੋ ਇਹ ਮੰਰੇਗਾ ਬੰਦ ਨੇ ਆਉਣ ਦੇ ਨਾਲ ਦੇਸ਼ ਦੇ ਅੰਦਰ ਮੈਨੂੰ ਲੱਗਦਾ ਗਰੀਬ ਤੇ ਅਮੀਰ ਦਾ ਇੱਕ ਪਾੜਾ ਵੀ ਵੱਧ ਜਾਣਾ ਕਿਉਂਕਿ 80% ਜਾਇਦਾਦ ਤਾਂ ਦੋ ਬੰਦਿਆਂ ਕੋਲੇ ਹੈ ਉਹ ਅਡਾਨੀ ਤੇ ਬਾਨੀ ਦੀ ਜੇ 140 ਕਰੋੜ ਆਬਾਦੀ ਚੋਂ 80 ਫੀਸਦੀ ਲੋਕਾਂ ਦਾ ਪੈਸਾ ਇਹਨਾਂ ਦੋਹਾਂ ਕੋਲੇ ਹੈ ਤੇ ਜੇ ਗਰੀਬ ਤੇ ਅਮੀਰ ਦਾ ਅੰਤਰ ਵੱਧ ਗਿਆ ਤੇ ਇਸ ਦੇਸ਼ ਦੇ ਵਿੱਚ ਹਾਲਾਤ ਕੁਝ ਹੋਰ ਹੋਣਗੇ ਸੋ ਅੱਜ ਜਿਹੜਾ ਰਾਹੁਲ ਗਾਂਧੀ ਜੀ ਦੇ ਔਰ ਖਰਗੇ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਬਪੇਸ਼ ਬਗੇਲ ਜੀ ਆਇਆ ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਸੰਗਰਾਮ ਦੇ ਨਾਮ ਤੇ ਇੱਕ ਯਾਤਰਾ ਅੱਜ ਅਸੀਂ ਇਹ ਮਾਝੇ ਤੋਂ ਸਟਾਰਟ ਕਰਕੇ ਮਾਲਵਾ ਦਵਾਬਾ ਉਹ ਫਿਰੋਜ਼ਪੁਰ ਤੱਕ ਗੁਰੂ ਹਰਸਾਏ ਤੱਕ ਪੁੱਚੋ ਤੱਕ ਇਹ ਸਾਰਾ ਕੱਢ ਰਹੇ ਸੋ ਅੱਜ ਜਿਹੜੀ ਸ਼ੁਰੂਆਤ ਹੈ ਅਸੀਂ ਵੈਨ ਦੇ ਵਿੱਚ ਸਾਰੇ ਲੀਡਰ ਜਾ ਰਹੇ ਹਾਂ ਪਹਿਲਾ ਪ੍ਰੋਗਰਾਮ ਸਾਡਾ ਗਰਦਾਸਪੁਰ ਵਿਖੇ ਜੀ